ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਅੰਮ੍ਰਿਤਪਾਲ ਨੂੰ ਲੈ ਕੇ, ਤਾਂ ਜਿਹੜਾ ਕਿ ਬਾਈ ਸਾਡੇ ਸਿੱਖ ਜਥੇਬੰਦੀਆਂ ਦਾ ਇਹ ਕਹਿਣਾ ਵੀ ਜਿਹੜਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਅੰਮ੍ਰਿਤਪਾਲ ਨੂੰ ਬਾਹਰ ਲਿਆਤਾ ਜਾਊਗਾ, ਤੇ ਕਿਉਂਕਿ ਜਿਹੜੇ ਸਾਡੇ ਭਰਾਵਾਂ ਨੂੰ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਉਣਗੇ, ਤਾਂ ਬਹੁਤ ਜਲਦ ਬਾਹਰ ਆਉਣ ਜਾ ਰਹੇ ਆ, ਜਿਹਦੇ ਵਿੱਚ ਸਾਡੇ ਪੰਜਾਬ ਦੇ ਲੋਕ ਸੜਕਾਂ ਤੇ ਉਤਰ ਆਏ। ਇੱਕੋ ਹੀ ਆਵਾਜ਼ ਆ ਵੀ ਜੋ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਅੰਮ੍ਰਿਤਪਾਲ ਨੂੰ ਬਾਹਰ ਲਿਆਉਣਾ, ਤੇ ਜਿਹਦੇ ਵਿੱਚ ਇੱਕ ਜਿੱਤੇ ਹੋਏ ਨੁਮਾਇੰਦੇ ਆ, ਜਿਹਨੂੰ ਕਿ ਆਪਾਂ ਗੱਲ ਕਰੀਏ ਆਪਾਂ ਜੇਲ੍ਹ ਦੇ ਵਿੱਚ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ Amritpal Singh ਨੂੰ ਪਈ ਆ। ਤਾਂ ਇਹ ਸਰਕਾਰਾਂ ਤੋਂ ਹੁਣ ਦੇਖਿਆ ਨਹੀਂ ਜਾ ਰਿਹਾ ਸੀ ਵੀ ਅੰਮ੍ਰਿਤਪਾਲ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਇੱਕ ਜੇਲ੍ਹ ਦੇ ਵਿੱਚ ਬੈਠੇ ਬੰਦੇ ਨੂੰ ਜਿਤਾਉਣਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਤੇ ਅਗਰ ਜੇ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਫਿਰ ਸਾਨੂੰ ਕੌਣ ਪੁੱਛੂ? ਇਹ ਜਿਹੜੀ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਆ, ਦੋਨੇ ਸਰਕਾਰਾਂ ਨੂੰ ਇੱਕ ਤਰ੍ਹਾਂ ਦਾ ਇਹ ਇਹਨਾਂ ਨੇ ਚਾਲ ਬਣਾਈ ਵੀ ਆਪਾਂ ਅੰਮ੍ਰਿਤਪਾਲ ਨੂੰ ਅੰਦਰ ਰੱਖੀਏ ਕਿਵੇਂ ਨਾ ਕਿਵੇਂ। ਤਾਂ ਐਨ ਐਸ ਏ ਲੱਗੀ ਹੈ। ਐਨ ਐਸ ਏ ਕਿਹਦਾ ਕਿਸ ਆਧਾਰਨ ਲੱਗੀ ਆ? ਜਿਹੜਾ ਅਜਨਾਲਾ ਕਾਂਡ ਹੁੰਦਾ, ਉਹਦੇ ਵਿੱਚ ਉਹਦੇ ਸਾਥੀ ਆ ਜਿਹੜੇ, ਉਹਨਾਂ ਨੂੰ ਗ੍ਰਿਫਤਾਰ ਕਰਦੇ ਆ। ਅਜਨਾਲਾ ਕਾਂਡ ਤੋਂ ਬਾਅਦ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਤਾਂ ਉੱਥੇ ਐਨ ਐਸ ਏ ਲਾ ਦਿੱਤੀ ਜਾਂਦੀ ਆ, ਪਹਿਲਾਂ ਅੰਮ੍ਰਿਤਪਾਲ ਤੇ ਫਿਰ ਨਾਲ ਦੇ ਜਿਹੜੇ ਸਾਥੀ ਆ ਜਿੰਨਿਆਂ ਤੇ ਉਹਨਾਂ ਤੇ। ਤੇ ਫਿਰ ਕੀ ਹੁੰਦਾ, ਦੂਜੀ ਵਾਰ ਐਨ ਐਸ ਏ ਵੀ ਲੱਗਦੀ ਹੈ ਤੇ ਦੂਜੀ ਵਾਰ ਦੀ ਐਨ ਐਸ ਏ ਸਾਲ ਬਾਅਦ ਟੁੱਟ ਜਾਂਦੀ ਆ, ਤਾਂ ਇਕੱਲੇ ਅੰਮ੍ਰਿਤਪਾਲ ਤੇ ਰਹਿ ਜਾਂਦੀ ਆ। ਹੁਣ ਇਹ ਦੱਸੋ, ਕਾਨੂੰਨ ਸਾਰਿਆਂ ਵਾਸਤੇ ਇੱਕ ਆ, ਇਕੱਲੇ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ 'ਚ ਰੱਖ ਰੱਖਿਆ ਤੇ ਜਿਹੜੇ ਉਹ ਸਾਥੀ ਆ ਪੰਜਾਬ ਦੀ ਜੇਲ੍ਹ 'ਚ ਰੱਖ ਸਕ ਰੱਖੇ ਆ। ਅੰਮ੍ਰਿਤਪਾਲ ਜਿਹੜੀ ਆਪਣਾ ਅੰਮ੍ਰਿਤਸਰ ਜੇਲ੍ਹ ਆ, ਸ਼ਾਇਦ ਇੱਥੇ ਆ, ਪੰਜਾਬ ਦੀ ਜੇਲ੍ਹ ਆ ਜੋ। ਤੇ ਜਿਹੜਾ ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਅੱਜ ਅੰਮ੍ਰਿਤਪਾਲ ਦੀ, ਵੀ ਇਹਦੇ ਨਾਲ ਹੀ ਕਿਉਂ ਨਾਇਨਸਾਫੀ, ਜਦੋਂ ਕੋਈ ਬਾਹਰ ਆਉਣ ਦੀ ਵਾਰੀ ਹੁੰਦੀ ਆ ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ ਅੰਮ੍ਰਿਤਪਾਲ ਤੇ, ਇਹ ਸਾਰਿਆਂ ਨੂੰ ਪਤਾ। ਹੁਣ ਪਹਿਲੇ ਨੰਬਰ ਤੇ ਆ ਜਾਓ, ਮੈਂ ਅਗਲੀ ਵੀਡੀਓ 'ਚ ਵੀ ਕਿਹਾ ਸੀ ਵੀ ਜਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਜਿਸ ਦਿਨ ਇਹ ਪਾਰਟੀ ਬਣੀ ਹੈ, ਉਸ ਦਿਨ ਦੋ ਘੰਟਿਆਂ ਦੀ ਪੈਰੋਲ ਤੇ ਅੰਮ੍ਰਿਤਪਾਲ ਨੇ ਵਿਚਾਰ ਸਾਂਝੇ ਕਰਨੇ ਸੀ ਸਾਰੇ ਹੀ ਲੋਕਾਂ ਦੇ ਵਿੱਚ, ਤੇ ਪਰ ਉਸ ਦਿਨ ਕੀ ਹੁੰਦਾ, ਯੂ ਏ ਪੀ ਏ ਲਾ ਦਿੱਤਾ ਜਾਂਦਾ, ਜੋ ਹਰੀਨੌ ਸਿੰਘ ਦਾ ਹੱਤਿਆ ਦਾ ਕੇਸ ਅੰਮ੍ਰਿਤਪਾਲ ਤੇ ਲਾ ਦਿੱਤਾ ਜਾਂਦਾ। ਤਾਂ ਹੁਣ ਇਹ ਆ ਵੀ ਇੱਕ ਆਪਾਂ ਕਹਿ ਦਈਏ ਵੀ ਜੇਲ੍ਹ ਦੇ ਵਿੱਚ ਬੈਠੇ ਹੋਏ ਇਨਸਾਨ ਤੇ ਬਾਹਰੋਂ ਚਾਹੇ ਤੁਸੀਂ ਕਿੰਨੇ ਹੀ ਦੋਸ਼ ਲਾਈ ਚਲੋ, ਜਿਹੜੇ ਤੁਸੀਂ ਇੱਕ ਵਾਰ ਅਜਨਾਲਾ ਕਾਂਡ ਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਅਜਨਾਲਾ ਕਾਂਡ ਦੇ ਵਿੱਚ ਰੱਖੇ ਆ, ਮੰਨਦੇ ਆ ਅਜਨਾਲਾ ਕਾਂਡ ਹੋਇਆ ਤੇ ਸਾਥੀਆਂ ਦਾ ਨਾਮ ਵੀ ਆਇਆ, ਤੇ ਪਰ ਉਹ ਸਜ਼ਾ ਕਦੋਂ ਦੀ ਪੂਰੀ ਹੋਈ ਆ? ਤੇ ਜਿਹੜੀ ਐਨ ਐਸ ਏ ਲਾਈ ਆ, ਦੂਜੀ ਵਾਰ ਐਨ ਐਸ ਏ ਲੱਗੀ, ਹੁਣ ਤੀਜੀ ਵਾਰ ਕਿਸ ਆਧਾਰ ਲੱਗੀ ਆ? ਇਹ ਸਾਡੇ ਪੰਜਾਬ ਦੇ ਲੋਕਾਂ ਦਾ ਸਵਾਲ ਆ ਸਰਕਾਰ ਨੂੰ।
ਸਾਡੇ ਸਿੱਖ ਜਥੇਬੰਦੀਆਂ ਦਾ ਇਹ ਸਵਾਲ ਆ ਸਰਕਾਰ ਨੂੰ ਵੀ ਜਿਹੜੀ ਹੁਣ ਤੀਜੀ ਵਾਰ ਐਨ ਐਸ ਏ ਲੱਗੀ ਹੈ, ਇਹ ਕਿਸ ਆਧਾਰ ਲੱਗੀ? ਤੇ ਜੇ ਲੱਗੀ ਵੀ ਹੈ ਤਾਂ ਫਿਰ ਉਹਦੇ ਸਾਥੀਆਂ ਤੋਂ ਐਨ ਐਸ ਏ ਟੁੱਟਦੀ ਆ ਤੇ ਇਕੱਲੇ ਅੰਮ੍ਰਿਤਪਾਲ ਤੇ ਰਹਿ ਜਾਂਦੀ ਆ। ਇੱਥੇ ਪਤਾ ਲੱਗਦਾ ਵੀ ਸਰਕਾਰ ਦੀ ਇੱਕ ਅੰਮ੍ਰਿਤਪਾਲ ਨਾਲ ਸਾਜ਼ਿਸ਼ ਆ ਜਿਹੜੀ ਰਚੀ ਹੋਈ ਸਰਕਾਰਾਂ ਨੇ ਵੀ ਅੰਮ੍ਰਿਤਪਾਲ ਨੂੰ ਨਹੀਂ ਬਾਹਰ ਆਉਣ ਦੇਣਾ। ਤਾਂ ਇਹ ਬਈ ਜਿਹੜੇ ਸਾਡੇ ਪੰਜਾਬ ਦੇ ਲੋਕ ਹੁਣ ਲਹਿਰ ਇੱਕੋ ਹੀ ਆ ਵੀ ਪੰਜਾਬ 'ਚ ਅੰਮ੍ਰਿਤਪਾਲ ਨੂੰ ਲਿਆਉਣਾ ਦੋ ਹਜ਼ਾਰ ਸਤਾਈ 'ਚ। ਹੋ ਸਕਦਾ ਜਿਵੇਂ ਉਹਨਾਂ ਦੇ ਵਕੀਲ ਦਾ ਕਹਿਣਾ ਵੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਆਉਣ ਅੰਮ੍ਰਿਤਪਾਲ ਬਾਹਰ, ਕਿਉਂਕਿ ਜਿਹੜੇ ਸਿੱਖ ਜਥੇਬੰਦੀਆਂ ਦਾ ਹੁਣ ਇਹ ਕਹਿਣਾ ਅਗਰ ਜੇ ਸਾਡੇ ਬੰਦੀ ਸਿੰਘ ਰਿਹਾ ਨਹੀਂ ਹੁੰਦੇ ਤਾਂ ਬਹੁਤ ਵੱਡੇ ਪੱਧਰ ਤੇ ਅਸੀਂ ਇਹ ਵਿਰੋਧ ਕਰਾਂਗੇ, ਧਰਨੇ ਲਾਵਾਂਗੇ, ਮੋਰਚੇ ਕੱਢਾਂਗੇ ਅਸੀਂ, ਅਗਰ ਜੇ ਸਾਡੇ ਬੰਦੀ ਸਿੰਘ ਰਿਹਾ ਨਹੀਂ ਹੁੰਦੇ। ਉਹਨਾਂ ਵਿੱਚ ਅੰਮ੍ਰਿਤਪਾਲ ਵੀ ਸਿੰਘ ਵੀ ਆਉਂਦੇ ਆ। ਪਰ ਗੱਲ ਹੁਣ ਇੰਨੀ ਕੁ ਆ, ਜਿਹੜੀ ਇੱਕ ਅੰਮ੍ਰਿਤਪਾਲ ਦੀ ਲਹਿਰ ਸੀ ਜਿਹਦੇ ਵਿੱਚ ਅੰਮ੍ਰਿਤਪਾਲ ਕਹਿੰਦਾ ਵੀ ਅਸੀਂ ਨਸ਼ਿਆਂ ਨੂੰ ਲੈ ਕੇ ਇੱਕ ਮੁਹਿੰਮ ਉਹਨੇ ਵੀ ਚੱਕੀ ਸੀ Amritpal Singh ਨੇ, ਵੀ ਇੱਕ ਤਾਂ ਨੌਜਵਾਨਾਂ ਨੂੰ ਅੰਮ੍ਰਿਤ ਛਕਾਉਣਾ, ਦੂਜੇ ਨੰਬਰ ਤੇ ਵੀ ਨਸ਼ਾ ਮੁਕਤ ਕਰ ਦਾਂਗੇ। ਇਹ ਅੰਮ੍ਰਿਤਪਾਲ ਵਾਲੀ ਮੁਹਿੰਮ ਇਹਨਾਂ ਨੇ ਚੱਕ ਲਈ। ਇਹਨਾਂ ਨੂੰ ਪਤਾ ਸੀ ਵੀ ਅੰਮ੍ਰਿਤਪਾਲ ਦੀ ਇੱਕੋ ਹੀ ਆਵਾਜ਼ ਆ, ਨਸ਼ਾ ਪੰਜਾਬ ਚੋਂ ਜਿਹੜਾ ਕੱਢ ਦੇਣਾ ਤੇ ਜਿਹੜਾ ਨੌਜਵਾਨਾਂ ਨੂੰ ਅੰਮ੍ਰਿਤ ਛਕਾਉਣਾ। ਤੇ ਇਹਨਾਂ ਨੇ ਸੋਚਿਆ ਸੀਐਮ ਭਗਵੰਤ ਮਾਨ ਨੇ ਵੀ ਅੰਮ੍ਰਿਤਪਾਲ ਨੂੰ ਪੰਜਾਬ ਦੇ ਵਿੱਚ ਲੋਕ ਚਾਹੁੰਦੇ ਆ ਲਿਆਉਣਾ, ਤਾਂ ਹੋ ਸਕੇ ਫਿਰ ਆਪਾਂ ਵੀ ਇਹੀ ਮੁਹਿੰਮ ਚੱਕੀਏ ਨਸ਼ੇ ਵਾਲੀ, ਕਿਉਂਕਿ ਨਸ਼ੇ ਦਾ ਮੁੱਦਾ ਰੱਖ ਕੇ ਸਰਕਾਰ ਬਣੀ ਹੈ ਇਹਨਾਂ ਦੀ ਵੀ ਚਿੱਟੇ ਦਾ ਸਫਾਇਆ ਕਰਦਾ ਸੀ। ਛੱਬੀ ਜਨਵਰੀ ਨੂੰ ਵਾਅਦਾ ਕੀਤਾ ਸੀ ਭਗਵੰਤ ਮਾਨ ਨੇ ਲੋਕਾਂ ਨਾਲ ਵੀ ਮੈਂ ਚਿੱਟੇ ਦਾ ਸਫਾਇਆ ਕਰ ਦੂੰ ਛੱਬੀ ਜਨਵਰੀ ਤੱਕ। ਤੁਸੀਂ ਆਪ ਹੀ ਦੇਖ ਰਹੇ ਹੋ, ਹੋ ਗਿਆ ਹੋਊ ਮੈਨੂੰ ਲੱਗਦਾ ਵੱਡੇ ਵੱਡੇ ਅਫਸਰ ਪੰਜਾਬ ਪੁਲਿਸ ਤੋਂ ਜ਼ਿਆਦਾ, ਆਮ ਲੋਕਾਂ ਤੋਂ ਜ਼ਿਆਦਾ ਪੰਜਾਬ ਪੁਲਿਸ ਵਾਲੇ ਫੜੇ ਜਾਂਦੇ ਆ। ਤਾਂ ਹੁਣ ਇਹ ਗੱਲ ਇਹੀ ਆ ਵੀ ਹਾਲੇ ਤੱਕ ਇਹਨਾਂ ਨੇ ਇਕੱਤੀ ਤਰੀਕ ਦਾ ਵਾਅਦਾ ਕੀਤਾ ਲੋਕਾਂ ਨਾਲ, ਜਿਹੜੀ ਹੋਣ ਵਾਲੀ ਇਕੱਤੀ ਮਈ, ਤਾਂ ਕਹਿੰਦੇ ਵੀ ਅਸੀਂ ਚਿੱਟੇ ਦਾ ਸਫਾਇਆ ਕਰ ਦਾਂਗੇ। ਤਾਂ ਉਹ ਕਿਸ ਦਿਨ ਦੀ ਲੰਘੀ ਹੈ ਸਾਰਿਆਂ ਨੂੰ ਪਤਾ, ਕਿੰਨੇ ਦਿਨ ਹੋ ਗਏ ਅੱਜ ਤੇ। ਪਰ ਤੁਸੀਂ ਆਪ ਹੀ ਕਮੈਂਟ ਕਰੋ, ਜ਼ਰੂਰ ਦੱਸੋ ਵੀ ਹੋ ਗਿਆ ਚਿੱਟੇ ਦਾ ਸਫਾਇਆ। ਇਹ ਤਾਂ ਸਿਰਫ ਇੱਕ ਇਹਨਾਂ ਦੀਆਂ ਗੱਲਾਂ ਹੁੰਦੀਆਂ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਬਹੁਤ ਕੁਝ ਕਰਨਾ ਪੈਂਦਾ, ਤਾਂ ਜਿਹਦੇ ਵਿੱਚ ਸਾਡੇ ਲੋਕ ਫਿਰ ਇੱਕ ਵਾਰ ਇਹਨਾਂ ਨਾਲ ਫਿਰ ਤੇ ਜਾਂਦੇ ਆ ਜਦੋਂ ਇਹ ਭਾਸ਼ਣ ਦਿੰਦੇ ਆ, ਤੇ ਬਾਅਦ ਦੇ ਵਿੱਚ ਫਿਰ ਉਹੀ ਹਾਲ। ਤਾਂ ਹੁਣ ਜਿਹੜਾ ਅੰਮ੍ਰਿਤਪਾਲ ਨੂੰ ਲੈ ਕੇ ਇੱਕੋ ਹੀ ਲਹਿਰ ਆ, ਦੋ ਹਜ਼ਾਰ ਸਤਾਈ 'ਚ ਅੰਮ੍ਰਿਤਪਾਲ ਬਾਹਰ ਆਉਣ ਜਾ ਰਿਹਾ। ਸਾਡੇ ਸਿੱਖ ਜਥੇਬੰਦੀਆਂ ਦਾ ਹੁਣ ਇਹ ਕਹਿਣਾ, ਜੇ ਗੱਲ ਕਰੀਏ ਹੁਣ ਲੰਬੇ ਸਮੇਂ ਤੋਂ ਜਿਵੇਂ ਜਗਤਾਰ ਸਿੰਘ ਹਵਾਰਾ ਸਾਡੇ ਜਥੇਦਾਰ ਜੋ ਤੇ ਜੋ ਰ- ਭਾਈ ਬਲਵੰਤ ਸਿੰਘ ਰਾਜੋਆਣਾ, ਇਹ ਬਹੁਤ ਲੰਬੇ ਸਮੇਂ ਤੋਂ ਇਹ ਸਰਕਾਰਾਂ ਨੇ ਜੇਲ੍ਹਾਂ 'ਚ ਰੱਖੇ ਆ, ਕਿਉਂਕਿ ਆਪਣੀਆਂ ਸਜ਼ਾ ਪੂਰੀਆਂ ਹੋਣ ਤੋਂ ਬਾਵਜੂਦ ਵੀ ਇਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ, ਫਿਰ ਵੀ ਇਹਨਾਂ ਨੂੰ ਬਰੀ ਨਹੀਂ ਕਰਿਆ, ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ।
ਕਿਉਂਕਿ ਇਹ ਡਰਦੇ ਆ ਵੀ ਸਿੱਖ ਜਥੇਬੰਦੀਆਂ ਦਾ ਫਿਰ ਤੋਂ ਇੱਕ ਪਾਵਰ ਬਣ ਜੂ ਇਹਨਾਂ ਦੀ। ਜੇ ਇੱਕ ਅੰਮ੍ਰਿਤਪਾਲ ਮਗਰ ਇੰਨੇ ਲੋਕ ਆ, ਜੇ ਉਹ ਬਾਹਰ ਆਉਂਦੇ ਆ ਸਾਡੇ ਪੁਰਾਣੇ ਸਿੰਘ, ਤੇ ਇਹਨਾਂ ਨੂੰ ਪਤਾ ਵੀ ਉਹ ਇੱਕ ਉਹਨਾਂ ਨਾਲ ਇਕਜੁੱਟ ਹੋ ਗਏ ਲੋਕ, ਤਾਂ ਫਿਰ ਇਹ ਸਰਕਾਰਾਂ ਸਾਨੂੰ ਕੌਣ ਪੁੱਛੂ ਪੰਜਾਬ 'ਚ? ਤਾਂ ਫਿਰ ਅੰਮ੍ਰਿਤਪਾਲ ਆ ਜੂਗਾ। ਤੇ ਜਿਹੜੇ ਇਹ ਸਾਡੇ ਸਿੱਖ ਜਥੇਬੰਦੀਆਂ ਦਾ ਇਹ ਕਹਿਣਾ ਵੀ ਜਿਹੜਾ ਹੁਣ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਅੰਮ੍ਰਿਤਪਾਲ ਬਾਹਰ ਆਉਣ ਜਾ ਰਿਹਾ, ਇਹ ਸਰਕਾਰਾਂ ਨੂੰ ਹੁਣ ਇਹੀ ਡਰ ਆ ਵੀ ਕੋਈ ਵੀ ਸਿੰਘ ਜਿਹੜੇ ਇਹਨਾਂ ਦੇ ਮੇਨ ਆਗੂ, ਜਿਵੇਂ ਆਪਾਂ ਕਹਿ ਦਈਏ ਇੱਕ ਜਿਹੜਾ ਮੁੱਢ ਹੁੰਦਾ, ਵੀ ਉਹ ਨਾ ਅਸੀਂ ਬਾਹਰ ਆਉਣ ਦਈਏ। ਮੇਨ ਗੱਲ ਆ ਇੱਥੇ ਆਉਂਦੀ ਹੈ। ਜਿਵੇਂ ਅੰਮ੍ਰਿਤਪਾਲ, ਜਗਤਾਰ ਸਿੰਘ ਹਵਾਰਾ ਬਹੁਤ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਤੇ ਜਿਹੜਾ ਭਾਈ ਰਾਜੋਆਣਾ ਬਲਵੰਤ ਸਿੰਘ। ਤਾਂ ਸਾਡੇ ਪਹਿਲਾਂ ਇਹ ਦੱਸੋ, ਸਰਕਾਰ ਚਾਹੇ ਕੋਈ ਵੀ ਰਹੀ ਆ, ਸਿੰਘਾਂ ਨਾਲ ਧੱਕਾ ਹੁੰਦਾ ਹੈ ਤੇ ਹੰਗਾਮੇ ਬਹੁਤ ਹੁੰਦੇ ਆ, ਕਿ ਕਿੰਨਾ ਕਤਲੇਆਮ ਹੋਇਆ ਇਹ ਸਰਕਾਰਾਂ ਦੇ ਵਿੱਚ, ਤੇ ਬਾਅਦ ਦੇ ਵਿੱਚ ਸਾਡੇ ਸਿੰਘਾਂ ਨੇ ਇਹਨਾਂ ਨੂੰ ਅੰਜਾਮ ਵੀ ਦਿੱਤਾ, ਆਪਣੀਆਂ ਜਾਨਾਂ ਵੀ ਕੁਰਬਾਨ ਕੀਤੀਆਂ, ਤਾਂ ਇਹਨਾਂ ਨੂੰ ਸਬਕ ਵੀ ਸਿਖਾਇਆ, ਇਹ ਸਾਰਿਆਂ ਨੂੰ ਪਤਾ। ਤਾਂ ਹੁਣ ਗੱਲ ਇੰਨੀ ਕੁ ਕਵਾਂਗੇ ਆਪਾਂ ਵੀ ਅੰਮ੍ਰਿਤਪਾਲ ਲਈ ਹੁਣ ਜਿਹੜੀ ਇੱਕ ਲਹਿਰ ਬਣ ਜਾ ਰਹੀ ਆ, ਜਿਹੜਾ ਅੱਜ ਦਾ ਟੌਪਿਕ ਆ, ਜਿਹਦੇ ਵਿੱਚ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਉਹਨਾਂ ਦੇ ਵਕੀਲ ਦਾ ਵੀ ਕਹਿਣਾ, ਤੇ ਪਰ ਸਾਡੇ ਸਿੱਖ ਜਥੇਬੰਦੀਆਂ ਜਿਹੜੇ ਲੋਕ ਸੜਕਾਂ ਤੇ ਉਤਰੇ ਆਏ ਆ, ਹੁਣ ਜਿਹੜਾ ਦੋ ਹਜ਼ਾਰ ਸਤਾਈ 'ਚ ਚਾਹੇ ਹੁਣ ਕਿੰਨਾ ਹੀ ਜ਼ੋਰ ਲਾ ਲੈਣ, ਇਹ Amritpal Singh ਆਉਣ ਜਾ ਰਿਹਾ। ਤੇ ਇਹ ਪੰਜਾਬ ਦੇ ਵਿੱਚ ਬਹੁਤ ਖੁਸ਼ੀ ਦੀ ਗੱਲ ਆ, ਜਿਹੜੀ ਸਾਡੇ ਨੌਜਵਾਨ ਮਰ ਰਹੇ ਆ ਚਿੱਟਿਆਂ ਨਾਲ, ਨਸ਼ੇ ਨਾਲ ਮਰ ਰਹੇ ਆ, ਤੇ ਜਿਹੜੀ ਇਹਨਾਂ ਨੇ ਮੁਹਿੰਮ ਹੁਣ ਚੱਕੀ ਆ ਜਾ ਕੇ, ਇਹਨਾਂ ਨੂੰ ਪਤਾ ਸੀ ਵੀ ਸਾਡੇ ਦੋ ਸਾਲ ਰਹਿ ਗਏ ਤਾਂ ਕੁਝ ਚੰਗਾ ਕਰ ਲਈਏ, ਤਾਂ ਨਹੀਂ ਤਾਂ ਸਾਡਾ ਇਹਨਾਂ ਨੂੰ ਪੰਜਾਬ 'ਚ ਪਤਾ ਹੀ ਵੀ ਸਾਨੂੰ ਗਾਲਾਂ ਮਿਲ ਰਹੀਆਂ ਚਾਰੇ ਪਾਸੋਂ। ਤਾਂ ਹੁਣ ਇਹਨਾਂ ਨੇ ਮੁਹਿੰਮ ਚੱਕੀ ਹੈ ਇਹ ਵੀ ਯੁੱਧ ਨਸ਼ਾ ਵਿਰੁੱਧ, ਪਰ ਯੁੱਧ ਨਸ਼ਾ ਵਿਰੁੱਧ ਨਹੀਂ, ਤੁਸੀਂ ਦੇਖ ਹੀ ਰਹੇ ਹੋ ਪੰਜਾਬ ਦੇ ਵਿੱਚ ਸਾਡੇ ਨੌਜਵਾਨੀ ਨੂੰ ਮਾਰਿਆ ਜਾਂਦਾ ਬੇਕਸੂਰਾਂ ਨੂੰ, ਜਿਹੜੇ ਕੋਈ ਆਪਣੇ ਕੰਮ ਕਰਕੇ ਸਿੱਧੇ ਮੱਥੇ ਕੰਮ ਕਰਦੇ ਆ, ਆਉਂਦੇ ਜਾਂਦੇ ਆ, ਤੇ ਰਸਤੇ 'ਚ ਚੱਕਿਆ ਜਾਂਦਾ, ਬਾਅਦ ਦੇ ਵਿੱਚ ਕਰੰਟ ਲਾ ਕੇ ਉਹਦਾ ਐਕਸੀਡੈਂਟ ਸਾਬਤ ਕੀਤਾ ਜਾਂਦਾ, ਅੱਧੇ ਕੁਝ ਕੁ ਗੈਂਗਸਟਰ ਕਹਿ ਕੇ ਮਾਰ ਦਿੱਤੇ ਜਾਂਦੇ, ਵੱਡੇ ਵੱਡੇ ਅਫਸਰ ਕੁੱਟੇ ਜਾਂਦੇ ਆ, ਕਰਨਲ, ਜਿਵੇਂ ਕਰਨਲ ਦੀ ਪਤਨੀ ਹਾਲੇ ਤੱਕ ਇਨਸਾਫ ਮੰਗ ਰਹੀ ਹੈ, ਕਰਨਲ ਨੂੰ ਕੁੱਟਿਆ ਜਾਂਦਾ, ਉਹਦੇ ਬੇਟੇ ਨੂੰ ਕੁੱਟਿਆ ਜਾਂਦਾ, ਢੂਈਆਂ 'ਚ ਲਾਸ਼ਾਂ ਪਾ ਦਿੱਤੀਆਂ ਜਾਂਦੀਆਂ। ਇਹ ਕਿੱਥੋਂ ਦੀ ਸਰਕਾਰ ਆ? ਇਹਨਾਂ ਦੀ ਸਰਕਾਰ 'ਚ ਕੁਝ ਇਹ ਹੋਣਾ, ਜੇ ਅਗਰ ਕਾਂਡ ਕਰਦੇ ਇਹ ਪੰਜਾਬ ਪੁਲਿਸ ਵਾਲੇ, ਫਿਰ ਇਹਨਾਂ ਨੂੰ ਭਗੌੜਾ ਹੀ ਸਾਬਤ ਹੁੰਦੇ ਆ। ਭਗੌੜੇ ਹਾਲੇ ਤੱਕ ਹੋ ਰਹੇ ਆ ਜਸਪ੍ਰੀਤ ਮਾਮਲੇ 'ਚ, ਕਰਨਲ ਮਾਮਲੇ 'ਚ। ਤੇ ਜੇ ਗੱਲ ਕਰੀਏ ਤੀਜਾ ਮਾਮਲਾ ਨਰਿੰਦਰਦੀਪ ਨੂੰ ਲੈ ਕੇ, ਬਹੁਤ ਹੀ ਹੰਗਾਮਾ ਹੋ ਰਿਹਾ ਤਾਂ ਪੰਜਾਬ ਦੇ ਵਿੱਚ, ਤੇ ਹਾਲੇ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਤੇ ਸੀਐਮ ਭਗਵੰਤ ਮਾਨ ਉੱਥੇ ਪਹੁੰਚੇ ਵੀ ਨਹੀਂ, ਕੋਈ ਇਹਨਾਂ ਦਾ ਨਾ ਐਮਐਲਏ ਨਾ ਕੋਈ ਲੀਡਰ। ਇਹ ਅੱਜ ਦੀ ਸਰਕਾਰ ਆ। ਤਾਂ ਇਸ ਕਰਕੇ ਲੋਕ ਇਹਨਾਂ ਤੋਂ ਅੱਕੇ ਹੋਏ ਆ। ਤਾਂ ਇਹਨਾਂ ਨੇ ਇੱਕ ਆਪਣਾ ਫਿਰ ਤੋਂ ਯੁੱਧ ਨਸ਼ਾ ਵਿਰੁੱਧ ਚਲਾਇਆ। ਇਸ ਕਰਕੇ ਇਹਨਾਂ ਨੇ ਹੁਣ ਇਹਨਾਂ ਨੂੰ ਪਤਾ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਫਿਰ ਤੋਂ ਅਸੀਂ ਜਿਹੜਾ ਪਿਆਰ ਜਤਾਉਂਦੇ, ਕਹਿਣ ਦਾ ਮਤਲਬ ਵੀ ਜਿਹੜੀ ਆਪਾਂ ਪੰਜਾਬੀ 'ਚ ਕਹਿ ਦਈਏ ਵੀ ਇਹ ਲੋਕਾਂ ਦੇ ਦਿਲਾਂ ਦੇ ਵਿੱਚ ਫਿਰ ਤੋਂ ਆਪਣੀ ਥਾਂ ਬਣਾਉਣਾ ਚਾਹੁੰਦੇ ਆ, ਕਿਉਂਕਿ ਇਹਨਾਂ ਨੂੰ ਗਾਲਾਂ ਮਿਲ ਰਹੀਆਂ ਚਾਰੇ ਪਾਸੇ। ਜਦੋਂ ਦੀ ਇਹ ਸਰਕਾਰ ਆਈ ਹੈ, ਧਰਨੇ, ਲੋਕ ਪਰੇਸ਼ਾਨ ਆ ਤੇ ਬਾਕੀ ਸਾਡੇ ਨੌਜਵਾਨਾਂ ਨੂੰ ਬਿਨਾਂ ਫਾਲਤੂ ਮਾਰ ਦਿੱਤਾ ਜਾਂਦਾ, ਜਿਹੜੇ ਕੋਈ ਕੰਮ ਕਾਰ ਕਰਦੇ, ਆਪਣੇ ਬੱਚੇ ਪੜ੍ਹ ਰਹੇ ਆ। ਤਾਂ ਜਿਵੇਂ ਹੁਣ ਨਰਿੰਦਰਦੀਪ ਨੂੰ ਲੈ ਕੇ ਕਿੰਨੇ ਮਾਮਲੇ ਸਾਹਮਣੇ ਆਉਂਦੇ, ਹਰ ਰੋਜ਼ ਦੇ ਕੋਈ ਨਾ ਕੋਈ ਕਿਤੇ ਨਾ ਕਿਤੇ ਘਟਨਾ ਵਾਪਰਦੀ ਤੇ ਪੰਜਾਬ ਪੁਲਿਸ ਵਾਲੇ ਭਗੌੜੇ ਹੋ ਜਾਂਦੇ ਬਾਅਦ ਦੇ ਵਿੱਚ। ਤਾਂ ਇਹ ਕਈ ਪਰਿਵਾਰ ਹੁਣ ਇਨਸਾਫ ਮੰਗ ਰਹੇ। ਚਲੋ, ਅੱਜ ਦਾ ਟੌਪਿਕ ਆਪਣਾ ਅੰਮ੍ਰਿਤਪਾਲ ਨੂੰ ਲੈ ਕੇ ਸੀ ਵੀ ਜਿਵੇਂ ਇਸ ਸਰਕਾਰਾਂ ਨੇ ਜੇਲ੍ਹਾਂ ਦੇ ਵਿੱਚ ਰੱਖਿਆ, ਸਿੱਧਾ ਸਾਫ਼ ਪਤਾ ਹੀ ਲੱਗਦਾ ਵੀ ਜਦੋਂ ਅੰਮ੍ਰਿਤਪਾਲ ਦਾ ਇੱਕੋ ਹੀ ਕਸੂਰ ਸੀ ਜਿਹੜਾ ਅਜਨਾਲਾ ਕਾਂਡ। ਅਜਨਾਲਾ ਕਾਂਡ ਦੇ ਵਿੱਚ ਜਿਹੜੇ ਉਹ ਲੋਕ ਆ, ਜਿਵੇਂ ਆਪਾਂ ਕਹਿ ਦਈਏ ਉਹਨਾਂ ਦੇ ਸਾਥੀ ਆ ਜਿਹੜੇ, ਉਹਨਾਂ ਦੀ ਸਜ਼ਾ ਵੀ ਕਦੋਂ ਦੀ ਪੂਰੀ ਹੋਈ? ਤਾਂ ਹਾਲੇ ਤੱਕ ਅੱਜ ਦਾ ਟੌਪਿਕ ਜਿਹੜਾ ਤੀਜੀ ਐਨ ਐਸ ਏ ਕਿਸ ਆਧਾਰ ਲੱਗੀ, ਇਹ ਸਾਡੇ ਸਿੱਖ ਨੌਜਵਾਨਾਂ ਦਾ ਇਹ ਕਹਿਣਾ ਵੀ ਅੰਮ੍ਰਿਤਪਾਲ ਬਹੁਤ ਜਲਦ ਬਾਹਰ ਆਉਣ ਜਾ ਰਹੇ। ਇਕਜੁੱਟ ਹੋ ਕੇ ਸਾਡੇ ਪੰਜਾਬ ਦੇ ਲੋਕਾਂ ਦੀ ਇੱਕੋ ਹੀ ਆਵਾਜ਼ ਆ। ਜਿਵੇਂ ਹੁਣ ਇਹ ਪੰਜਾਬ ਚੰਗਾ ਕਰਦੀ ਤਾਂ ਫਿਰ ਦੁਬਾਰਾ ਤੋਂ ਵੀ ਆ ਜਾਂਦੇ, ਪਰ ਇਹਨਾਂ ਨੇ ਚੰਗਾ ਕੁਝ ਕਰਿਆ ਨਹੀਂ ਭਗਵੰਤ ਮਾਨ ਨੇ, ਤਾਂ ਇਸ ਕਰਕੇ ਹੁਣ ਇਹ ਪਾਰਟੀ ਮੈਨੂੰ ਤਾਂ ਨਹੀਂ ਲੱਗਦਾ ਵੀ ਫਿਰ ਤੋਂ ਆਊਗੀ ਪੰਜਾਬ 'ਚ। ਚਲੋ ਜੀ, ਫਿਰ ਤੋਂ ਅਪੀਲ ਕਰਦੇ ਆਪਣਾ ਪੰਜਾਬ ਦੇ ਪ੍ਰਤੀ, ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ। ਜਦੋਂ ਤੱਕ ਵੀਡੀਓ ਜਲਦੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।